ਟੋਟਲ ਦੋ ਲੱਖ ਰੁਪਈਆ ਆਪਾਂ ਇੱਕ ਰੁਪਈਆ ਵੀ ਗਿਣਾ ਸਕਦੇ ਹਾਂ ਬਾਈ ਕਿਵੇਂ ਲੱਗੇ ਰੁਪਈਏ।
ਠੀਕ ਹੈ ਜੀ।
ਠੀਕ ਹੈ, ਕਈ ਬੰਦੇ ਕਹਿੰਦੇ ਆ ਬਾਈ ਇਹਨਾਂ ਚ ਲੈਂਟਰ ਪੈਂਦਾ ਐ ਹੋ ਜਾਂਦਾ ਨਾ, ਆਪਣੇ ਅੰਦਰ ਨਹੀਂ ਵੱਜਦੇ ਗਾ, ਆਪਾਂ ਬਸ ਜਮਾਂ ਰੀਅਲਟੀ ਦੱਸਦੇ ਆ।
ਹੂੰ ਹੂੰ
ਪਝੱਤਰ ਹਜ਼ਾਰ ਦਾ ਦਾ ਲੋਹਾ ਬਾਈ ਨੇ, ਪੰਦਰਾਂ ਹਜ਼ਾਰ ਰੁਪਈਏ ਲੇਬਰ ਭਰੀ ਆ ਬਾਈ ਜਿਹੜੇ ਨੇ ਕੈਂਚੀਆਂ ਬਣਾਈਆਂ।
ਹੂੰ ਠੀਕ ਹੈ।
ਉਦੋਂ ਉੱਪਰਲਾ ਮਟੀਰੀਅਲ ਜੋ ਵੀ ਹੈ ਨਾ ਮਿੱਟੀ ਸਮੇਤ ਆਪਾਂ ਲਿਆ ਬਾਈ ਇਹਦੇ ਤੋਂ ਬਾਈ ਤੋਂ ਮਿੱਟੀ ਸਮੇਤ ਜਿਹੜੇ ਆਪਾਂ ਪੈਸੇ ਲਏ ਹੈਗੇ ਪਚਾਸੀ ਹਜ਼ਾਰ ਰੁਪਈਆ ਆਪਾਂ ਲਿਆ ਬਾਈ।
ਹੂੰ ਹੂੰ ਠੀਕ ਹੈ।
ਤਾਂ ਵਾਲਾ ਪ੍ਰੋਜੈਕਟ ਆਪਣਾ ਬਾਂਸ ਬੂੰਸ ਦਾ ਜੋ ਵੀ ਹੈ ਪਚਾਸੀ ਹਜ਼ਾਰ ਚ ਆਪਾਂ ਕੰਪਲੀਟ ਕਰਦਾ।
ਠੀਕ ਹੈ।
ਤੇ ਜਿਹੜਾ ਸੀਮੈਂਟ ਰੇਤਾ ਪਾਇਆ ਬਾਈ ਨੇ ਉਹਦਾ ਖਰਚਾ ਪਾ ਕੇ ਜਾਲੀ ਲਾ ਕੇ ਦੋ ਲੱਖ ਰੁਪਈਆ ਲੱਗ ਗਿਆ ਬਾਈ, ਦਸ ਬਾਰਾਂ ਹਜ਼ਾਰ ਰੁਪਈਆ ਉਹ ਉਹ ਲੱਗ ਗਿਆ ਆਪਣਾ।
ਹੂੰ ਹੂੰ ਹੂੰ
ਤਾਂ ਆਪਾਂ ਵਿਖਾਵਾਂਗੇ ਸੀਮੈਂਟ ਦੀ ਜਾਲੀ ਕਿਵੇਂ ਪਈ, ਕਿੰਨੇ ਰੁਪਈਏ ਮਹਿੰਗੀ ਪੈਂਦੀ ਆ।
ਹੂੰ ਦੇਖੀ ਹੈ ਕਿ ਕਦੇ ਜੀ? ਮੈਂ ਤਾਂ ਇਹ ਪਹਿਲੀ ਵਾਰੀ ਵੇਖੀ ਹੈ ਹਨਾ, ਵੀ ਇਹ ਜਿਹੜਾ ਸ਼ੈੱਡ ਹੈ ਨਾ, ਇਹ ਸਰਦ ਦਾ ਤੇ ਉਹਦਾ ਬਾਂਸ ਦਾ,
ਹੂੰ ਮਿੱਟੀ ਵੀ ਪਾਈ ਆ ਥੱਲੇ ਦੇ, ਜਾਲੀ ਵੀ ਲੱਗੀ ਆ।
ਹੂੰ ਬਾਂਸ ਦਾ ਤੇ ਸਰਕੰਡੇ ਦਾ ਸ਼ੈੱਡ ਹੈ ਇਹ, ਤੇ ਉੱਤੇ ਪਾਇਆ ਹੋਇਆ ਸੀਮੈਂਟ।
ਹਾਂ,
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਢੁੱਡੀਕੇ। ਢੁੱਡੀਕੇ ਜਿਹੜਾ ਪਿੰਡ ਹੈ, ਇਹ ਬਾਈ ਦੱਸਣ ਦੀ ਲੋੜ ਨਹੀਂ ਹਨਾ ਕਿਸੇ ਨੂੰ ਵੀ ਇਹ ਕਿਹੜਾ ਪਿੰਡ ਆ।
ਨਹੀਂ ਲੋੜ ਬਾਈ।
ਇਹ ਆਪਾਂ ਗਦਰੀ ਬਾਬੇ ਸੁਣੇ ਹੋਣੇ ਹਨਾ, ਉਹਨਾਂ ਦਾ ਪਿੰਡ ਆ ਇਹ। ਲਾਲਾ ਲਾਜਪਤ ਰਾਏ ਜੀ ਦਾ ਜਨਮ ਇਸ ਪਿੰਡ ਵਿੱਚ ਹੋਇਆ ਸੀਗਾ ਤੇ ਹੋਰ ਵੀ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਇਸ ਪਿੰਡ ਵਿੱਚ ਹੋਈਆਂ। ਤੇ ਇਸ ਪਿੰਡ ਵਿੱਚ ਆਪਾਂ ਪਹੁੰਚੇ ਸੀ ਬਾਈ ਬੁੱਟਰ ਦੇ ਨਾਲ। ਬੁੱਟਰ ਦਾ ਤੁਹਾਨੂੰ ਪਤਾ ਹੀ ਆ, ਸਾਰੇ ਬਾਈ ਬੁੱਟਰ ਨੂੰ ਜਾਣਦੇ ਆ ਵੀ ਇਹ ਬੰਦਾ ਜਿਹੜਾ ਸ਼ੈੱਡ ਬਣਾਉਣ ਦੇ ਕੰਮ ਕਰਦਾ। ਪਿੰਡ ਇਹਨਾਂ ਦਾ ਹੈਗਾ ਬੁੱਟਰ ਸਰੀ, ਇਹ ਮੁਕਤਸਰ ਸਾਹਿਬ ਕੋਲੇ ਰਹਿ ਗਿਆ ਹਨਾ ਬਾਈ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੈਂਦਾ ਆਪਾਂ ਨੂੰ।
ਤੇ ਜਿਹੜਾ ਆਹ ਸ਼ੈੱਡ ਤੁਸੀਂ ਦੇਖੀ ਜਾਂਦੇ ਹੋ ਆਪਣੇ ਪਿੱਛੇ, ਆਪਾਂ ਇਹੀ ਸ਼ੈੱਡ ਦੀ ਅੱਜ ਗੱਲ ਕਰਨੀ ਹੈ। ਇਹਦੀ ਲੰਬਾਈ ਚੌੜਾਈ ਦੀ ਗੱਲ ਵੀ ਕਰਾਂਗੇ, ਇਹਦੇ ਖਰਚੇ ਦੀ ਗੱਲ ਵੀ ਕਰਾਂਗੇ। ਆਪਾਂ ਕਹਿੰਦੇ ਹੁੰਨੇ ਵੀ ਇਹ ਗਰਮੀ 'ਚ ਠੰਡਾ ਰਹਿੰਦਾ, ਤੇ ਹੁਣ ਆਪਾਂ ਦੱਸਾਂਗੇ ਵੀ ਇਹ ਸਿਆਲ ਦੇ ਵਿੱਚ ਗਰਮ ਰਹਿੰਦਾ।
ਹਾਂਜੀ,
ਕਿਉਂ ਰਹਿੰਦਾ, ਉਹਦਾ ਵੀ ਆਪਾਂ ਕਾਰਨ ਦੱਸਾਂਗੇ, ਸਾਰਾ ਖਰਚਾ ਦੱਸਾਂਗੇ। ਇਹ ਬਣਦਾ ਕਿਵੇਂ, ਕੁਦਰਤੀ ਚੀਜ਼ ਹੈ ਇਹ। ਕੁਦਰਤੀ ਕਿਉਂ ਹੈ ਇਹ? ਬਾਂਸ ਨਾਲ ਸ਼ੈੱਡ ਬਣਦਾ। ਉੱਤੇ ਆਪਾਂ ਨੂੰ ਕਮੈਂਟ ਆਉਂਦੇ ਸੀਗੇ ਵੀ ਇਹਦੇ ਨਾਲ ਨਾ ਕੀ ਹੋ ਜਾਂਦਾ ਵੀ ਅੱਗ ਪੈ ਜਾਂਦੀ ਹੈ ਜਿਹੜੇ ਉੱਤੇ ਸਰ ਪਾਉਣੇ ਆਪਾਂ, ਉਹਦਾ ਵੀ ਆਪਾਂ ਪੱਕਾ ਇਲਾਜ ਕਰਤਾ ਬਾਈ। ਘੋਲੂਆ ਆਪਾਂ ਇਸ ਸ਼ੈੱਡ ਤੇ ਪਾਇਆ, ਸੀਮੈਂਟ ਦਾ ਘੋਲੂਆ ਵੀ ਆਪਾਂ ਇਸ ਸ਼ੈੱਡ ਤੇ ਪਾਇਆ।
ਇਸੇ ਸ਼ੈੱਡ ਤੇ ਪਾਇਆ ਬਾਈ।
ਇਹ ਸਾਰੀਆਂ ਗੱਲਾਂ ਆਪਾਂ ਵੀਡੀਓ 'ਚ ਕਰਾਂਗੇ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਕਰਦੇ ਹਾਂ ਆਪਾਂ ਬਾਈ ਬੁੱਟਰ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਢੁੱਡੀਕੇ ਪਿੰਡ ਦੇ ਵਿੱਚ ਆਪਾਂ ਖੜੇ ਆ, ਹੁਣ ਆਪਾਂ ਸ਼ੈੱਡ ਦੀ ਗੱਲ ਕਰਨੀ ਹੈ। ਇਹ ਕਿੰਨੇ, ਇਹਦੀ ਲੰਬਾਈ ਚੌੜਾਈ ਕਿੰਨੀ ਹੈ ਪਹਿਲਾਂ ਸਾਨੂੰ ਐਂ ਦੱਸੋ।
ਇਹ ਸ਼ੈੱਡ ਦੀ ਲੰਬਾਈ ਚਾਲੀ ਤੇ ਚੌੜਾਈ ਤੀਹ, ਚਾਲੀ ਬਾਈ ਤੀਹ ਦੇ ਸ਼ੈੱਡ ਆ, ਬਾਰਾਂ ਸੌ ਸਕੁਅਰ ਫੁੱਟ।
ਹੂੰ ਬਾਰਾਂ ਸੌ ਸਕੁਅਰ ਫੁੱਟ ਦਾ ਆਪਣਾ ਸ਼ੈੱਡ ਹੋ ਗਿਆ ਹਨਾ ਇਹ।
ਹਾਂਜੀ,
ਤੇ ਇਹਦੇ ਵਿੱਚ ਕਿੰਨਾ ਖਰਚਾ ਆ ਗਿਆ ਬਾਰਾਂ ਸੌ ਸਕੁਅਰ ਫੁੱਟ ਦੇ ਵਿੱਚ?
ਇਹ ਬਾਈ ਉਹ ਸ਼ੈੱਡ ਆ ਜਿਹੜੀ ਆਪਣੀ ਰਾਤੋਂ ਰਾਤ ਵਾਇਰਲ ਹੋਈ ਰੀਲ ਆ, ਜਿਹੜੀ ਆਪਣੀ ਦੋ ਲੱਖ ਰੁਪਏ ਆਪਾਂ ਜਿਹੜੀ ਖਰਚਾ ਦੱਸਿਆ ਸੀਗਾ।
ਹੂੰ ਹੂੰ
ਠੀਕ ਹੈ ਜੀ।
ਹੂੰ ਦੋ ਲੱਖ ਰੁਪਿਆ।
ਹਾਂਜੀ, ਇਹ ਟੋਟਲ ਦੋ ਲੱਖ ਰੁਪਈਆ ਆਪਾਂ ਇੱਕ ਰੁਪਈਆ ਵੀ ਗਿਣਾ ਸਕਦੇ ਹਾਂ ਬਾਈ ਕਿਵੇਂ ਲੱਗੇ ਰੁਪਈਏ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਠੀਕ ਹੈ, ਕਈ ਬੰਦੇ ਕਹਿੰਦੇ ਆ ਬਾਈ ਇਹਨਾਂ ਚ ਲੈਂਟਰ ਪੈਂਦਾ ਐ ਹੋ ਜਾਂਦਾ ਨਾ, ਆਪਣੇ ਅੰਦਰ ਨਹੀਂ ਵੱਜਦੇ ਗਾ, ਆਪਾਂ ਬਸ ਜਮਾਂ ਰੀਅਲਟੀ ਦੱਸਦੇ ਆ।
ਹੂੰ ਹੂੰ
ਪਝੱਤਰ ਹਜ਼ਾਰ ਦਾ ਦਾ ਲੋਹਾ ਬਾਈ ਨੇ, ਪੰਦਰਾਂ ਹਜ਼ਾਰ ਰੁਪਈਏ ਲੇਬਰ ਭਰੀ ਆ ਬਾਈ ਜਿਹੜੇ ਨੇ ਕੈਂਚੀਆਂ ਬਣਾਈਆਂ।
ਹੂੰ ਠੀਕ ਹੈ।
ਉਦੋਂ ਉੱਪਰਲਾ ਮਟੀਰੀਅਲ ਜੋ ਵੀ ਹੈ ਨਾ ਮਿੱਟੀ ਸਮੇਤ ਆਪਾਂ ਲਿਆ ਬਾਈ ਇਹਦੇ ਤੋਂ, ਬਾਈ ਤੋਂ ਮਿੱਟੀ ਸਮੇਤ ਜਿਹੜੇ ਆਪਾਂ ਪੈਸੇ ਲਏ ਹੈਗੇ ਪਚਾਸੀ ਹਜ਼ਾਰ ਰੁਪਈਆ ਆਪਾਂ ਲਿਆ ਬਾਈ।
ਹੂੰ। ਹੂੰ। ਠੀਕ ਹੈ।
ਤਾਂ ਵਾਲਾ ਪ੍ਰੋਜੈਕਟ ਆਪਣਾ ਬਾਂਸ ਬੂੰਸ ਦਾ ਜੋ ਵੀ ਹੈ ਪਚਾਸੀ ਹਜ਼ਾਰ ਚ ਆਪਾਂ ਕੰਪਲੀਟ ਕਰਦਾ।
ਠੀਕ ਹੈ।
ਤੇ ਜਿਹੜਾ ਸੀਮੈਂਟ ਰੇਤਾ ਪਾਇਆ ਬਾਈ ਨੇ ਉਹਦਾ ਖਰਚਾ ਪਾ ਕੇ ਜਾਲੀ ਲਾ ਕੇ ਦੋ ਲੱਖ ਰੁਪਈਆ ਲੱਗ ਗਿਆ ਬਾਈ, ਦਸ ਬਾਰਾਂ ਹਜ਼ਾਰ ਰੁਪਈਆ ਉਹ ਉਹ ਲੱਗ ਗਿਆ ਆਪਣਾ।
ਹੂੰ। ਹੂੰ। ਹੂੰ।
ਤਾਂ ਆਪਾਂ ਵਿਖਾਵਾਂਗੇ ਸੀਮੈਂਟ ਦੀ ਜਾਲੀ ਕਿਵੇਂ ਬਾਈ, ਕਿੰਨੇ ਰੁਪਈਏ ਮਹਿੰਗੀ ਪੈਂਦੀ ਹੈ ਨਾ।
ਹੂੰ। ਹੂੰ।
ਆਪਣਾ ਦੋ ਲੱਖ ਦੇ ਲਗਭਗ ਵੱਜਿਆਗਾ ਬਾਈ ਕੰਮ, ਨਿੱਕੇ ਮੋਟੇ ਖਰਚੇ ਪਾ ਕੇ ਆਪਾਂ ਦਸ ਹਜ਼ਾਰ ਰੁਪਈਆ ਤਾਂ ਉੱਤੇ ਇਧਰ ਉਧਰ ਹੋ ਸਕਦਾ ਹੈਗਾ, ਪਰ ਇਹ ਨਹੀਂਗਾ ਵੀ ਆਪਾਂ ਕੋਈ ਗੱਪ ਮਾਰਿਆਗਾ।
ਠੀਕ। ਹੂੰ।
ਜੇ ਚੰਗੀ ਚੀਜ਼ ਹੈ ਉਹ ਤੇ ਪੈਸੇ ਲੱਗਣਗੇ ਵੀ।
ਠੀਕ ਹੈ। ਹੂੰ।
ਇਹਦੀ ਕੁਆਲਿਟੀ ਤਾਂ ਸੇਮ ਹੀ ਆਪਣੀ ਸਾਰੀ ਚੀਜ਼ ਦੀ ਯਾਰ, ਇੱਕ ਨੰਬਰ ਕੁਆਲਿਟੀ ਹੈ ਬਾਈ।
ਹੂੰ। ਹੂੰ।
ਠੰਡਾ ਰਹਿੰਦਾ, ਜਿਵੇਂ ਸਰਦੀ ਦੇ ਵਿੱਚ ਇਹਨੇ ਗਰਮ ਹੋਣਾਗਾ, ਗਰਮੀ ਵਿੱਚ ਠੰਡਾ ਹੋਣਾਗਾ।
ਹੂੰ।
ਅੱਜ ਮੈਂ ਹੁਣ ਸਾਈਡ ਤੇ ਨਹੀਂ ਆਪਾਂ ਪਹਿਲਾਂ ਫੂਲੇ ਵਾਲੇ ਪਿੰਡ ਦੀ ਇੱਕ ਵੀਡੀਓ ਦੇਖੀ ਸੀਗੀ, ਆਹ ਚਾਦਰਾਂ ਲਾ ਕੇ ਬੰਦ ਕਰਦੇ ਬਈ, ਉਹ ਬੰਦ ਹੋ ਜਾਣਾ ਸ਼ੈੱਡ ਨੇ।
ਹਾਂ। ਹਾਂ।
ਇਹ ਤਾਂ ਬਾਈ ਨੇ ਐ ਲੱਗਾ ਵੀ ਸ਼ੌਂਕ ਜਿਹੇ ਨਾਲ ਹੀ ਬਣਾ ਕੇ ਆਵੜਿਆ ਬਾਈ ਦਾ, ਆਵੜਿਆ ਨਿਊਜ਼ੀਲੈਂਡ।
ਠੀਕ ਹੈ, ਇਹ ਬੰਦਾ ਨਿਊਜ਼ੀਲੈਂਡ ਗਿਆ ਵਾ।
ਇਹ ਬੰਦਾ ਨਿਊਜ਼ੀਲੈਂਡ ਆਵੜਿਆ ਬਣਾ ਕੇ ਸ਼ੈੱਡ ਦੇ ਬਾਈ, ਨਿਊਜ਼ੀਲੈਂਡ ਤੋਂ ਆਇਆ ਸੀਗਾ, ਸ਼ੌਂਕ ਜਿਹੇ ਨਾਲ ਹੀ ਬਣਵਾਇਆ ਬਾਈ ਨੇ ਯਾਰ।
ਠੀਕ ਹੈ। ਠੀਕ। ਸ਼ੌਂਕ ਨਾਲ।
ਹਾਂ,
ਨਹੀਂ ਤੇ ਇਹ ਹੁਣ ਜਿਵੇਂ ਸਰਦੀ ਦੇ ਵਿੱਚ ਗਰਮ ਰਹਿਣ ਦਾ ਇਹਦਾ ਕਾਰਨ ਕੀ ਹੈ?
ਕਾਰਨ ਇਹਦੇ ਚ ਸਰ ਹੁੰਦਾ ਬਾਈ, ਸਰਕੰਡਾ ਨਹੀਂ ਹੁੰਦਾ ਜਿਹੜਾ, ਉਹ ਉਹ ਸਰਕੰਡਾ ਇਹਨੂੰ ਤਾਂ ਟੈਂਪਰੇਚਰ ਇਹਦਾ ਮੇਨਟੇਨ ਕਰਕੇ ਰੱਖਦਾ ਹੈਗਾ ਤਰੁੱਤ ਦੇ ਮੁਤਾਬਕ।
ਹਾਂ। ਠੀਕ ਹੈ, ਵੀ ਉਹਨਾਂ ਕੀ ਜਿੰਨਾ ਕੁ ਆਪਾਂ ਨੂੰ ਟੈਂਪਰੇਚਰ ਚਾਹੀਦਾ ਉਹਨਾਂ ਉਹ ਮੇਨਟੇਨ ਕਰਕੇ ਰੱਖੂਗਾ।
ਹਾਂ, ਮੇਨਟੇਨ ਕਰਕੇ ਰੱਖਦਾ।
ਠੀਕ ਹੈ। ਤੇ ਬਾਈ ਇਹਦੀ ਛੱਤ ਬਣਾਉਣ 'ਚ ਮਟੀਰੀਅਲ ਕਿਹੜਾ ਕਿਹੜਾ ਯੂਜ਼ ਕੀਤਾ ਆਪਾਂ?
ਛੱਤ ਬਣਾਉਣ ਚ ਮਟੀਰੀਅਲ ਹੁਣ ਤਾਂ ਬਾਈ ਯਾਰ ਆਪਾਂ ਲੋਹਾ ਵੀ ਕਰ ਲੈਨੇ ਆ। ਇਹ ਸ਼ੈੱਡ ਦੇ ਵਿੱਚ ਲੋਹਾ ਲੋਹਾ ਸਾਰਾ ਕੱਲਾ ਲੋ ਬਾਈ, ਆਪਾਂ ਨੂੰ ਗਾਹਕ ਸੀਮੈਂਟ ਤੇ ਬਜਰੀ ਦੇ ਦੇ, ਬਾਕੀ ਮਟੀਰੀਅਲ ਆਪਣੇ ਨਾਲ ਕਰ ਸਕਦਾ।
ਹੂੰ। ਨਹੀਂ, ਇਹ ਸ਼ੈੱਡ ਜਿਹੜਾ ਤੁਸੀਂ ਦੋ ਲੱਖ 'ਚ ਕਹਿੰਦੇ ਆਪਾਂ ਬਣਾਇਆ, ਇਹ ਸਾਰਾ ਸਮਾਨ ਆਪਾਂ ਆਪ ਹੀ ਲਾਇਆ ਵਿੱਚੇ ਲੇਬਰ ਕਰਕੇ?
ਹਾਂਜੀ ਹਾਂਜੀ ਹਾਂ ਬਾਈ, ਨਹੀਂ ਇਹ ਸਮਾਨ ਜਿਹੜਾ ਪਤਾ ਕੀ ਸੀ, ਲੇਬ ਕੱਲਾ ਲੋਹਾ ਬਾਈ ਨਹੀਂ ਲਿਆ ਕੇ ਦਿੱਤਾ ਜੀ, ਬਾਕੀ ਮਿਸਤਰੀ ਮੇਰੇ ਸੀਗੇ, ਟੋਟਲ ਕੰਮ ਆਪਣਾ ਸੀਗਾ।
ਹੂੰ।
ਕੱਲਾ ਬਾਈ ਕਹਿੰਦਾ ਲੋਹਾ ਲਿਆ ਦਿਓ, ਮੈਂ ਕਿਹਾ ਬਾਈ ਉਹ ਸੇਮ ਰੇਟ ਹੀ ਹੁੰਦਾ, ਕੋਈ ਗਾਹਕ ਲਿਆ ਕੇ ਦੇ ਦੇ ਆਪਾਂ ਨੂੰ ਲੋਹਾ ਤਾਂ ਵੀ ਉਹੀ ਚੀਜ਼ ਆ, ਆਪ ਵੀ ਲੈਣਾ ਉਹ ਗੱਲ ਆ।
ਹੂੰ।
ਸੇਮ ਜੇਬ ਬਾਈ ਦੀ ਮਾਲਕ ਦੀ ਹੁੰਦੀ ਆ ਤੇ ਪੈਸੇ ਓਨੇ ਨਿਕਲਦੇ ਜੀ।
ਦੋ ਲੱਖ ਦੇ ਵਿੱਚ ਹੀ ਲੋਹਾ ਲੱਗਿਆ ਕਹਿਣ ਦਾ ਮਤਲਬ।
ਹਾਂ, ਸਾਰਾ ਟੋਟਲ ਕੰਪਲੀਟ ਸ਼ੈੱਡ ਆ ਬਾਈ ਯਾਰ, ਬਜਰੀ ਤੱਕ ਕੰਪਲੀਟ ਆ, ਜਿਹੜੇ ਪੈਰ ਭਰੇ ਆ
ਠੀਕ ਹੈ। ਅੱਛਾ, ਬੱਜਰੀ ਬੁੱਜਰੀ ਆਹ ਸਾਰੀ।
ਕੰਪਲੀਟ ਦੋ ਸਾਰਾ ਯਾਰ, ਉੱਤੋਂ ਵੀ ਵਿਊ ਖਾ ਦੀ ਬਾਈ, ਸਾਰਾ ਕੰਪਲੀਟ ਆ।
ਹੂੰ।
ਪਾਈਪ ਵੀ ਵੇਖ ਲੈ ਕਿਹੜੀ ਲੱਗੀ ਆ ਤੇ ਐ ਨਹੀਂ ਝੋਲ ਮਾਰੂਗਾ ਸ਼ੈੱਡ, ਇਹ ਝੋਲ ਵੀ ਨਹੀਂ ਮਾਰਦਾ, ਇਹ ਝੋਲ ਨਹੀਂ ਮਾਰਦਾ ਸ਼ੈੱਡ ਜਮਾਂ ਹੀ।
ਹੂੰ, ਵਿਖਾਈ ਬਾਈ ਮਾੜਾ ਜਿਹਾ ਖੜਕਾ ਕੇ ਦਿਖਾ ਇਹਨੂੰ। ਠੀਕ ਹੈ।
ਬਾਕੀ ਹੁਣ ਆਪਾਂ ਹੋਰ ਜਿਹੜੇ ਹੋਰ ਸ਼ੈੱਡ ਬਣਨਗੇ ਆਪਣੇ, ਉਹਨਾਂ 'ਚ ਆਹ ਚੀਜ਼ਾਂ ਦਾ ਆਪਾਂ ਬਣਤਰ ਬਦਲ ਦੇਣੀ ਹੈਗੀ, ਪੂਰਾ ਪੱਕਾ ਮਜ਼ਬੂਤ ਕੰਮ ਕਰ ਦੇਣਾ ਹੋਰ ਆਉਣ ਵਾਲੇ ਟਾਈਮ 'ਚ।
ਹੂੰ। ਹੂੰ।
ਪਰ ਕੋਈ ਇਹਦੇ 'ਚ ਬਈ ਰੇਟ ਨਾਲ ਕੰਪੈਰੀਜ਼ਨ ਨਹੀਂ ਕਰ ਸਕਦਾ ਆਪਾਂ ਹਨਾ, ਪੈਸੇ ਨਾਲ ਕੰਪੈਰੀਜ਼ਨ ਨਹੀਂ, ਇਹ ਤੇ ਸ਼ੌਂਕ ਦੀਆਂ ਖੇਡਾਂ ਬਾਈ, ਹਰ ਬੰਦੇ ਦੇ ਲੈਵਲ ਤੋਂ ਬਾਹਰ ਆ ਗੱਲ।
ਹੂੰ। ਹੂੰ। ਹੂੰ।
ਸ਼ੌਂਕ ਜੇ ਵਾਲੇ ਬੰਦੇ ਤੰਦ ਪਵਾਉਂਦੇ ਹੁੰਦੇ ਤੇ ਆਪਾਂ ਉਹ ਕੰਮ ਕਰਦੇ ਆਂਗੇ।
ਜਿਹੜੇ ਬਾਈ ਕਹਿੰਦੇ ਸੀ ਨਾ ਲੈਂਟਰ ਪਾਲੇ ਬਈ, ਐਂ ਤਾਂ ਮੈਂ ਝੌਂਪੜੀਆਂ ਵੀ ਦੇਖੀਆਂ ਲੱਖ ਲੱਖ ਦੀਆਂ ਛੋਟੀਆਂ ਛੋਟੀਆਂ, ਉਹ ਵੀ ਬੰਦੇ ਸ਼ੌਂਕ ਨੂੰ ਬਣਵਾਉਂਦੇ ਆ।
ਹੂੰ ਹਾਂਜੀ, ਸਾਦਕ ਵਾਲੇ ਹੁਣ ਝੋਪੜੀ ਉਹ ਗੱਲ ਆ ਬਈ ਸ਼ੌਂਕ ਲੈਵਲ ਆ ਬਾਈ, ਜਿਨ੍ਹਾਂ ਨੂੰ ਜਾਨਵਰਾਂ ਨਾਲ ਪਿਆਰ ਆ ਨਾ।
ਹੂੰ। ਹੂੰ।
ਐਵੇਂ ਜੇ ਕੋਈ ਮੰਨ ਲਾ, ਹਾਂ ਆਪਾਂ ਇਹ ਨਹੀਂ ਕਹਿੰਦੇ ਵੀ ਆਪਣਾ ਇਕੱਲਾ ਹੀ ਸ਼ੌਂਕੀ ਲੈਵਲ ਆ, ਗਰੀਬ ਬੰਦਾ ਕੋਈ ਕੰਮ ਕਰਾਉਂਦਾ ਨਾ, ਉਹਦੇ ਵਾਸਤੇ ਆਪਾਂ ਉਹ ਜਿਹਾ ਉਹੋ ਜਿਹਾ ਕਰਦੇ ਆ, ਪਰ ਕੰਮ ਜ਼ਿਆਦਾ ਹੋਣ ਜਾਂ ਕਾਰਨ ਨਾ ਬਾਈ ਆ ਇਹੋ ਜਿਹੇ ਆਪਾਂ ਨੂੰ ਕੰਮ ਜ਼ਿਆਦਾ ਪੈਂਦੇ ਕਰਕੇ ਆਪਾਂ ਇਹ ਕੰਮ ਜ਼ਿਆਦਾ ਖੜਨੀ।
ਹੂੰ। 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 ਬਈ ਇੱਕ ਵਾਰੀ ਮਟੀਰੀਅਲ ਦੱਸ ਦੇ ਆਪਣੇ ਦਰਸ਼ਕਾਂ ਨੂੰ ਵੀ ਕਿਹੜਾ ਕਿਹੜਾ ਆਪਾਂ ਲਾਉਣੇ ਆ ਇਹਦੇ ਵਿੱਚ। ਆਹ ਜਿਹੜਾ ਸ਼ੁਰੂ ਤੋਂ ਬਾਂਸ ਲੱਗਿਆ, ਇਹ ਤੋਂ ਲੈ ਕੇ ਤਾਂ ਤੱਕ ਛੱਤ ਦੇ ਉੱਤੇ।
ਬਾਂਸ ਪਾੜਿਆ ਬਾਂਸ, ਪਾੜੇ ਬਾਂਸ ਹੁਣ ਤਾਂ ਆਪਾਂ ਡਿਜ਼ਾਈਨ ਹੁਣ ਨਵੇਂ ਬਦਲਤੇ ਆ।
ਹੂੰ ਹੂੰ
ਉਹਦੇ ਉੱਪਰ ਹਰਾ ਕੱਪੜਾ, ਠੀਕ ਹੈ ਜੀ, ਉੱਪਰਲੇ ਉੱਪਰਲਾ ਮਟੀਰੀਅਲ ਆਪਾਂ ਹੁਣ ਤਾਂ ਜਾ ਕੇ ਵਿਖਾਉਣੇ ਆ ਜਿਹੜਾ ਅਲੱਗ ਕੀਤਾ ਗਾ, ਠੀਕ ਹੈ।
ਹੂੰ ਠੀਕ ਹੈ। ਹੂੰ ਠੀਕ ਹੈ।
ਮਿੱਟੀ ਪਾਈ ਆ, ਜਿਹੜਾ ਮਿੱਟੀ ਦੇ ਉੱਪਰ ਆਪਾਂ ਘੋਲਗਾ ਪਾਇਆ, ਜਾਲੀ ਲੱਗੀ ਹੈ, ਸਾਰਾ ਕੁਝ ਦੱਸਾਂਗੇ।
ਲੈ ਵੀ ਆਪਾਂ ਤਾਂ ਚੱਲਦੇ ਹਾਂ ਹੁਣ, ਪੌੜੀ ਲੱਭ ਆਪਣੇ ਕਿੱਥੇ ਜੇ ਆ।
ਹਾਂਜੀ, ਥੋੜੀ ਆਪਾਂ ਅੰਦਰ ਦੀ ਚੱਲਦਾ ਮਾੜਾ ਇੱਥੇ ਰੱਖ।
ਲਓ ਜੀ, ਹੁਣ ਆਪਾਂ ਤੁਹਾਨੂੰ ਤਾਂ ਜਾ ਕੇ ਦਿਖਾਉਣੇ ਆ ਵੀ ਬਾਈ ਆਪਾਂ ਨੂੰ ਦਰਸ਼ਕ ਕਹਿੰਦੇ ਸੀ ਵੀ ਜਿਹੜਾ ਸਰਕੰਡੇ ਦਾ ਤੇ ਬਾਂਸ ਦਾ ਸ਼ੈੱਡ ਹੁੰਦਾ ਹਨਾ, ਉਹਦੇ ਵਿੱਚ ਪੈ ਜਾਂਦੀ ਹੈ ਅੱਗ, ਤੇ ਉਹਦਾ ਆਪਾਂ ਕੀ ਇਲਾਜ ਕੀਤਾ।
ਠੀਕ ਹੈ ਜੀ। ਵੀ ਇਹਦਾ ਵਿਊ ਕੀ। ਹੂੰ ਹੂੰ
ਹੁਣ ਟੱਪਿਆ ਜਾਊ ਇੱਧਰ ਦੀ, ਮੈਨੂੰ ਲੱਗਦਾ ਤਾਂ ਦੀ ਕੰਮ ਟੈਟ ਹੋ ਜਾਣਾ,
ਹਾਂ, ਇੱਧਰ ਦੀ ਦੇਖ ਲੈ ਵੈਸੇ ਵਿਊ, ਤੇ ਮੇਰੇ ਹਿਸਾਬ ਨਾਲ ਟੱਪਣ ਦਾ ਤਾਂ ਯਾਰ ਉੱਤੋਂ ਹੀ ਟੱਪਣਾ ਪੈਣਾ ਗਾ ਇਹਦੇ।
ਉੱਤੋਂ ਦੀ ਟੱਪ ਜਾ, ਅੱਜ ਦਰਸ਼ਕਾਂ ਨੂੰ ਪਤਾ ਲੱਗ ਜੇ ਵੀ ਬੰਦੇ ਕਿੰਨੀ ਕੁ ਮਿਹਨਤ ਕਰਦੇ। ਲੈ ਵੀ ਆਹ ਚੱਕ, ਤੇ ਇੱਕ ਮਿੰਟ ਹੁਣ ਮੈਨੂੰ ਵੀ ਟੱਪਣ ਦੇ ਆ, ਫੜ ਮਾੜਾ ਜਿਹਾ ਕੈਮਰਾ ਆਪਣਾ।
ਬਾਈ ਯਾਰ ਕਹਿੰਦੇ ਹੀ ਨਾ ਪਾੜ ਜੂ। ਆ ਦੇਖ ਬਾਈ, ਕਹੇ ਬਾਈ ਕਮੈਂਟਾਂ ਦੇ ਕਹਿੰਦੇ ਨਾ ਬਾਈ ਪਾੜ ਜੂ, ਐ ਹੋ ਜੂ।
ਲਓ ਜੀ।
ਇਹ ਬਾਈ ਯਾਰ ਨਾ ਇਹਦੇ ਚ ਜਾਲੀ ਪਾਈ ਆ ਇੱਕ ਪਲਾਸਟਿਕ ਦੀ, ਉਹ ਨਹੀਂ ਪੱਟਣ ਦਿੰਦੀ।
ਹੂੰ
ਮਜ਼ਬੂਤੀ ਵੇਖ ਲੈ ਬਾਈ, ਲੈਂਟਰ ਜਿੰਨੀ ਹੋਈ ਪਈ ਆ।
ਲੈ ਬਈ, ਇਹ ਦੇਖੀ ਆ ਕਿ ਕਦੇ ਚੀਜ਼? ਮੈਂ ਤਾਂ ਇਹ ਪਹਿਲੀ ਵਾਰੀ ਵੇਖੀ ਆ ਹਨਾ, ਵੀ ਇਹ ਜਿਹੜਾ ਸ਼ੈੱਡ ਹੈ ਨਾ, ਇਹ ਸਰ ਦਾ ਤੇ ਉਹਦਾ ਬਾਂਸ ਦਾ,
ਹੂੰ ਮਿੱਟੀ ਵੀ ਪਾਈ ਆ ਥੱਲੇ ਦੇ, ਜਾਲੀ ਵੀ ਲੱਗੀ ਆ।
ਹੂੰ ਬਾਂਸ ਦਾ ਤੇ ਸਰਕੰਡੇ ਦਾ ਸ਼ੈੱਡ ਹੈ ਇਹ, ਤੇ ਉੱਤੇ ਪਾਇਆ ਹੋਇਆ ਸੀਮੈਂਟ, ਪੱਕਾ ਕੰਮ ਕੀਤਾ, ਮਿੱਟੀ ਪਾ ਕੇ।
ਹਾਂ ਹੂੰ
ਐ ਨਹੀਂ ਵੀ ਆਪਾਂ ਨੂੰ ਵਾਰੀ-ਵਾਰੀ ਮਿੱਟੀ ਲਾਉਣੀ ਪੈਣੀ ਹੈ ਹਨਾ ਬਾਈ।
ਬਹੁਤ ਤਗੜੀ ਗੱਲਬਾਤ ਆ ਬਾਈ ਯਾਰ, ਉਹ ਗੱਲ ਹੀ ਨਹੀਂ ਆਵੇ ਬਾਈ। ਆ ਜਾਲੀ ਹੁੰਦੀ ਆ ਪਲਾਸਟਿਕ ਦੀ, ਹੁਣ ਦੀਂਦੀ ਨਹੀਂ ਨਾ, ਕਟਿੰਗ ਬਹੁਤ ਸੋਹਣੀ ਕੀਤੀ ਥੱਲੇ।
ਹੂੰ ਹੂੰ
ਆ ਜਾਲੀ ਹੁੰਦੀ ਆ, ਜਾਲੀ ਥੱਲੇ ਪੈਂਦੀ ਆ।
ਠੀਕ ਹੈ,
ਇਹ ਅਠਾਰਾਂ ਸੌ ਦੋ ਹਜ਼ਾਰ ਦਾ ਬੰਡਲ ਪੈ ਜਾਂਦਾ ਉੱਤੇ, ਇਹਦੇ ਉੱਤੇ ਪੈ ਜਾਂਦਾ ਘੱਗਰ ਲਾ ਕੇ।
ਠੀਕ ਹੈ, ਠੀਕ ਹੈ।
ਇਹ ਪਾਟਣ ਦੀ ਸਮੱਸਿਆ ਕਹਿੰਦੇ ਧੁੱਪ ਚ ਪਾਟ ਜੂਗਾ, ਇਹ ਜਾਲੀ ਪਾਟਣ ਦਿੰਦੀ ਗੀ ਬਾਈ ਯਾਰ।
ਹੂੰ
ਜੇ ਹੁਣ ਦਸਾਂ ਸਾਲਾਂ ਬਾਅਦ ਪਾੜਦਾ ਤਾਂ ਯਾਰ ਮਨਿਆਦ ਵੀ ਪੂਰੀ ਹੁੰਦੀ ਆ।
ਤੇ ਤੇ ਇਹਦੀ ਲੀਕੇਜ ਲੂਕੇਜ ਦੀ ਤਾਂ ਸਮੱਸਿਆ ਹੈ ਹੀ ਨਹੀਂ ਹੈ ਨਾ, ਪਾਣੀ ਐ ਢਲਦਾ ਜਾਂਦਾ ਹੋਣਾ ਥੱਲੇ ਨੂੰ ਹਨਾ।
ਤੇ ਤੂੰ ਦੇਖ ਬਾਈ ਯਾਰ ਯਾਰ ਆਏ ਪਾਣੀ ਢਲਦਾ ਜਾਂਦਾ। ਹਾਂ
ਤੇ ਇਹਦੇ ਘੋਲੂਆ ਪਾਉਣ ਨਾਲ ਮੈਨੂੰ ਲੱਗਦਾ ਇਹਦੀ ਲਾਈਫ ਜਿਵੇਂ ਜੇ ਆਪਾਂ ਪਹਿਲਾਂ ਦਸ ਸਾਲ ਮੰਨ ਕੇ ਚੱਲੀਏ, ਹੁਣ ਤਾਂ ਫਿਰ ਵੀਹ ਸਾਲ ਤੇ ਪੱਚੀ ਸਾਲ ਹੋ ਗਈ ਹੋਣੀ ਆ।
ਹਾਂਜੀ ਹਾਂਜੀ। ਜਿਹੜੀ ਬਾਕੀ ਯਾਰ ਨਵੀਂ ਗੱਲ ਕੀ ਆ, ਜਿਵੇਂ ਆਪਾਂ ਕੰਮ ਕਰਦੇ ਤਜਰਬਾ ਵਾਧਾ, ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਚੀਜ਼ਾਂ ਤੇ ਇੰਨਾ ਕੁ ਸੁਧਾਰ ਕਰਾਂਗੇ, ਜਿਹੜੀਆਂ ਚੀਜ਼ਾਂ ਤੇ ਆਪਾਂ ਨੂੰ ਐਂ ਤਾਂ ਹੈ ਨਹੀਂ ਆਪਾਂ ਸ਼ੈੱਡ ਬਣਾ ਦੇ ਆਪਣੇ ਤੋਂ ਕੰਪਲੇਨ ਨਹੀਂ ਆਉਣੀ।
ਹੂੰ ਹੂੰ
ਬਈ ਲਾਂਭਾ ਵੀ ਆਉਂਦਾ ਲੋਕਾਂ ਦਾ, ਉਹ ਵੀ ਆਪਾਂ ਮੰਨ ਕੇ ਚੱਲ ਉਹ ਇੱਕ ਗਲਤੀ ਤੌਰ ਤੇ ਆਪਾਂ ਅਗਲੇ ਸ਼ੈੱਡ 'ਚ ਕੱਢ ਲੈਂਦੇ ਆ, ਪਰ ਅੱਜ ਤੱਕ ਹੋਈ ਨਹੀਂ, ਪ੍ਰਮਾਤਮਾ ਦੀ ਕਿਰਪਾ ਨਾਲ ਵੀ ਨਹੀਂ ਆਇਆ।
ਹੂੰ ਹੂੰ
ਜੇ ਕੋਈ ਆਉਂਦਾ ਤੇ ਆਪਾਂ ਖੜੇ ਵੀ ਯਾਰ, ਜੇ ਆਪਾਂ ਪੈਸੇ ਲੈਂਦੇ ਆ ਨਾ ਦੁਬਾਰਾ ਆਪਾਂ ਕੰਮ ਕਰਨ ਵੀ ਜਾਂਦੇ ਜੇ ਕਿਤੇ ਆਉਂਦੀ ਪ੍ਰੋਬਲਮ ਦਾ।
ਠੀਕ ਹੈ ਜੀ। ਹੂੰ
ਇਹ ਨਹੀਂ ਵੀ ਆਪਾਂ ਇੱਕ ਵਾਰੀ ਕਰ ਲਿਆ ਤੇ ਬਸ ਵੀ ਡਿਫਾਲਟਰ ਕੰਮ ਹੈ ਨਹੀਂਗਾ ਬਈ। ਆਪਣਾ ਬੁੱਟਰ ਕੰਸਟਰਕਸ਼ਨ ਆਪਣਾ ਇੱਕ ਬ੍ਰਾਂਡ ਬਣਨਾਗਾ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਲੈ ਵਾਹਿਗੁਰੂ ਸੁੱਖ ਰੱਖੇ ਵੀ ਬ੍ਰਾਂਡ ਬਣੂਗਾ ਆਪਣਾ।
ਹਾਂਜੀ ਹਾਂਜੀ
ਤੇ ਆਪਣਾ ਨੰਬਰ ਦੱਸ ਦਿਓ ਬਾਈ ਜੀ, ਜੇ ਕਿਸੇ ਨੇ ਇਹੋ ਜਿਹਾ ਸ਼ੈੱਡ ਤਿਆਰ ਕਰਵਾਉਣਾ ਹੋਵੇ ਤਾਂ।
ਬਈ ਜੀ ਨੰਬਰ ਹੈਗਾ ਛਿਆਸੀ ਨੌ ਸੌ ਨੜਿਨਵੇਂ ਜ਼ੀਰੋ ਪੈਂਹਠ ਉਣੰਜਾ
ਹੂੰ ਠੀਕ ਹੈ ਜੀ, ਜ਼ੀਰੋ ਪੈਂਹਠ ਉਣੰਜਾ, ਠੀਕ ਹੈ ਜੀ।
ਉਣੰਜਾ।
ਤੇ ਲਓ ਜੀ, ਆਹ ਸ਼ੈੱਡ ਦੀ ਛੱਤ ਦੇ ਉੱਤੇ ਆਪਾਂ ਖੜੇ ਆ ਹੁਣ, ਤੇ ਬਾਈ ਦਾ ਆਪਾਂ ਤੁਹਾਨੂੰ ਦੱਸਤਾ ਵੀ ਕੀ ਨੰਬਰ ਹੈ, ਜੇ ਕਿਸੇ ਵੀਰ ਨੇ ਸ਼ੈੱਡ ਬਣਵਾਉਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਤੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਇਹੋ ਜਿਹੀ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।